ਇਹ ਅਸੀਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਸ੍ਰੀਹੱਟਸਾਹਿਬ ਪਹਿਲੀ ਪਾਤਸ਼ਾਹੀ। ਇਹ ਉਹ ਸਥਾਨ ਹੈ ਜਿਸ ਸਥਾਨ ਦੇ ਉੱਤੇ GuruNanakDevJi ਆਪਣੀ ਕਿਰਤ ਹੈ ਜਿਹੜੀ ਕਰਨ ਲਈ ਇੱਥੇ ਆਉਂਦੇ ਸਨ। ਬਾਕੀ ਆਓ ਆਪਾਂ ਇੱਥੇ ਚੱਲ ਕੇ ਇੱਥੇ ਦਾ ਇਤਿਹਾਸ ਹੈ ਜਿਹੜਾ ਉਹ ਦੇਖਦੇ ਹਾਂ। ਗੁਰਦੁਆਰਾ ਸ੍ਰੀਹੱਟਸਾਹਿਬ, ਇੱਥੇ ਦਾ ਇਤਿਹਾਸ ਮਹਾਨ ਕੋਸ਼ ਪੰਨਾ ਨੰਬਰ ਦੋ ਸੌ ਇੱਕੀ। ਗੁਰਦੁਆਰਾ ਸ੍ਰੀਹੱਟਸਾਹਿਬ ਸੁਲਤਾਨਪੁਰ ਲੋਧੀ ਵਿਖੇ ਵਿਖੇ ਉਸ ਸਥਾਨ ਤੇ ਸਥਿਤ ਹੈ ਜਿੱਥੇ ਨਵਾਬ ਦੌਲਤ ਖਾਂ ਮੋਦੀ ਮੋਦੀਖਾਨਾ ਹੁੰਦਾ ਸੀ ਅਤੇ GuruNanakDevJi ਬਤੌਰ ਮੋਦੀ ਵਜੋਂ ਇੱਥੇ ਨੌਕਰੀ ਕਰਿਆ ਕਰਦੇ ਸਨ। ਇੱਥੇ ਹੀ ਗੁਰੂ ਸਾਹਿਬ ਲੋੜਵੰਦਾਂ ਨੂੰ ਅਨਾਜ ਅਨਾਜ ਦੀਆਂ ਝੋਲੀਆਂ ਭਰਦੇ ਸਨ ਅਤੇ ਤੇਰ੍ਹਾਂ ਤੇਰ੍ਹਾਂ ਕਰਕੇ ਜੋਖਦੇ ਸਨ। ਬਾਕੀ ਦਾ ਇੱਥੇ ਦਾ ਇਤਿਹਾਸ ਹੈ ਜਿਹੜਾ ਤੁਸੀਂ ਇਹ ਦੇਖੋ, ਇਹ ਪਿਕਚਰ ਦੇ ਵਿੱਚ ਦਰਸਾਇਆ ਹੋਇਆ ਵੀ ਕਿਸ ਤਰ੍ਹਾਂ ਤੇਰ੍ਹਾਂ ਤੇਰ੍ਹਾਂ ਕਹਿ ਕੇ ਜੋਖਦੇ ਰਹੇ। ਸਤਿਗੁਰੂ ਜੀ, ਇਹ ਉਹ ਪਵਿੱਤਰ ਵੱਟੇ ਹਨ ਜਿਨ੍ਹਾਂ ਨੂੰ ਸ੍ਰੀ GuruNanakDevJi ਦਾ ਪਵਿੱਤਰ ਛੋਹ ਪ੍ਰਾਪਤ ਹੈ। ਇਹਨਾਂ ਨਾਲ ਗੁਰੂ ਜੀ ਮੋਦੀਖਾਨੇ ਵਿੱਚ ਤੇਰ੍ਹਾਂ ਤੇਰ੍ਹਾਂ ਕਹਿ ਕੇ ਗਰੀਬਾਂ ਦੀਆਂ ਝੋਲੀਆਂ ਰਸਦਾਂ ਨਾਲ ਭਰਦੇ ਹੁੰਦੇ ਸਨ। ਇਹ ਤੁਸੀਂ ਨਾਲ ਦਰਸ਼ਨ ਕਰ ਰਹੇ ਹੋ ਅੰਦਰ ਦਰਬਾਰ ਸਾਹਿਬ ਦੇ। ਇਹ ਹੱਟ ਸਾਹਿਬ ਦਾ ਬਾਹਰ ਦੇ ਇਹ ਇਮਾਰਤ ਪਹਿਲਾਂ ਬਾਬਾ ਜੀ ਨਾਲ ਜਿਵੇਂ ਗੱਲ ਹੋਈ, ਇਹ ਇਮਾਰਤ ਪਹਿਲਾਂ ਬਹੁਤ ਛੋਟੀ ਹੁੰਦੀ ਸੀ, ਫਿਰ ਹੌਲੀ ਹੌਲੀ ਇੱਥੋਂ ਸੇਵਾ ਕਰਨ ਲਈ ਸੰਤ ਆਉਂਦੇ ਰਹੇ ਅਤੇ ਉਹਨਾਂ ਵੱਲੋਂ ਇਹ ਇਮਾਰਤ ਹੈ ਜਿਹੜੀ ਹੌਲੀ ਹੌਲੀ ਕਰਕੇ ਵੱਡੀ ਕਰਵਾਈ ਗਈ। ਹੁਣ ਜਿਹੜੀ ਇਹ ਇਮਾਰਤ ਹੈ, ਭਾਈ ਜਗਤਾਰ ਸਿੰਘ ਜੀ ਡੇਰਾ ਕਾਰ ਸੇਵਾ ਵਾਲੇ, ਬਾਬਾ ਜੀਵਨ ਸਿੰਘ ਜੀ, ਗੋਇੰਦਵਾਲ ਰੋਡ, ਤਰਨਤਾਰਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਗੁਰ ਕਿਰਪਾ ਤੇ ਤੇ ਸੰਗਤ ਦੇ ਸਹਿਯੋਗ ਨਾਲ ਤੇਰ੍ਹਾਂ ਨਵੰਬਰ ਦੋ ਹਜ਼ਾਰ ਅੱਠ ਨੂੰ ਸੰਪੂਰਨ ਕੀਤੀ ਗਈ ਸੀ ਜਿਹੜੀ ਇਹ ਇਮਾਰਤ ਹੈ ਹੁਣ।
ਇਹ ਦੇਖ ਰਹੇ ਹੋ ਸੰਗਤ ਜੀ, ਇਹ ਨਾ ਨਵੀਂ ਬਿਲਡਿੰਗ ਹੈ ਜਿਹੜੀ ਉਹ ਤਿਆਰ ਹੋ ਰਹੀ ਹੈ, ਜਿਹੜੀ ਜਿਹੜੀ ਆਪਾਂ ਗੱਲ ਕਰ ਰਹੇ ਸੀ, ਬਾਬਾ ਜੀ ਨਵੀਂ ਬਿਲਡਿੰਗ ਜਿਹੜੀ ਤਿਆਰ ਕਰ ਰਹੇ ਨੇ। ਇੱਥੇ ਪੁਰਾਤਨ ਖੂਹ ਹੈ ਹੈਗਾ, ਆਓ ਆਪਾਂ ਉਹਦੇ ਪੁਰਾਤਨ ਖੂਹ ਦੇ ਦਰਸ਼ਨ ਕਰਦੇ ਹਾਂ। ਇਹ ਦੇਖੋ, ਬਹੁਤ ਸੋਹਣਾ ਗੁੰਬਦ ਹੈ ਜਿਹੜਾ ਉਹ ਬਣੀ ਬਣਿਆ ਹੋਇਆ। ਨਿੱਕੀਆਂ ਇੱਟਾਂ ਦਾ ਬਣਿਆ ਹੋਇਆ ਖੂਹ ਹੈ ਜਿਹੜਾ ਉਹ ਆਪਾਂ ਦੇਖਣ ਜਾ ਰਹੇ ਹਾਂ। ਇਹ ਤੁਸੀਂ ਪੁਰਾਤਨ ਖੂਹ ਦੇ ਦਰਸ਼ਨ ਕਰ ਰਹੇ ਹੋ। ਇੰਨਾ ਜ਼ਿਆਦਾ ਡੂੰਘਾ ਵੀ ਦਿਖ ਵੀ ਨਹੀਂ ਰਿਹਾ, ਪਰ ਛੋਟੀਆਂ ਇੱਟਾਂ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਇਹ ਬਹੁਤ ਪੁਰਾਣਾ ਖੂਹ ਹੈ ਜਿਹੜਾ ਉਹ ਬਣਿਆ ਹੋਇਆ। ਬਾਕੀ ਕੰਮ ਹੈ ਜਿਹੜਾ ਇੱਥੇ ਚੱਲੀ ਜਾ ਰਿਹਾ। ਬਾਕੀ ਦੇਖਦੇ ਹਾਂ ਆਪਾਂ, ਹੁਣ ਸਰੋਵਰ ਦੇ ਦਰਸ਼ਨ ਕਰਾਉਣੇ ਆ ਤੁਹਾਨੂੰ। GuruNanakDevJi ਮੋਦੀ ਖਾਨੇ ਦਾ ਵਿਵਹਾਰ ਕਰਦੇ ਹੋਏ ਤੇਰਾਂ ਤੇਰਾਂ ਜੋਖਦੇ ਰਹੇ ਤੇ ਲੋੜਵੰਦਾਂ ਦੀਆਂ ਝੋਲੀਆਂ ਭਰਦੇ ਰਹੇ। ਇਹ ਉਹ ਸਥਾਨ ਹੈ। ਤੇ ਹੁਣ ਆਓ ਆਪਾਂ ਇੱਥੋਂ ਸਰੋਵਰ ਦੇ ਦਰਸ਼ਨ ਕਰਾਈਏ ਤੁਹਾਨੂੰ। ਦੇਖੋ, ਪਾਣੀ ਦਾ ਹਰੇਕ ਤਰ੍ਹਾਂ ਦਾ ਪ੍ਰਬੰਧ ਹੈ ਜਿਹੜਾ ਇੱਥੇ ਕੀਤਾ ਹੋਇਆ। ਲੰਗਰ ਪ੍ਰਸ਼ਾਦਾ ਸਾਰਾ ਕੁਛ ਅਵੇਲੇਬਲ ਹੈ। ਬਾਕੀ ਕੰਮ ਹੈ ਜਿਹੜਾ ਉਹ ਚੱਲ ਰਿਹਾ ਇੱਥੇ ਦਾ। ਪਿੱਛੇ ਇੱਕ ਬਿਲਡਿੰਗ ਅੱਖਾਂ ਦੇ ਨਾਲ ਦਿਖ ਰਹੀ ਹੈ, ਬਹੁਤ ਪੁਰਾਣੀ ਬਿਲਡਿੰਗ ਸ਼ੋਅ ਹੋ ਰਹੀ ਹੈ। ਉਹ ਵੀ ਦੇਖਦੇ ਹਾਂ ਫਿਰ ਆਪਾਂ ਵੀ ਉਹ ਕਾਹਦੀ ਹੈ ਬਿਲਡਿੰਗ ਹੈਗੀ, ਜੇ ਹੋ ਹੀ ਸਕਿਆ। ਬਾਕੀ ਹੋ ਸਕਦਾ ਉਹ ਗੁਰਦੁਆਰਾ ਸਾਹਿਬ ਤੋਂ ਬਾਹਰ ਦੀ ਬਿਲਡਿੰਗ ਹੋਵੇ। ਇਹ ਤੁਸੀਂ ਸਰੋਵਰ ਦੇ ਦਰਸ਼ਨ ਕਰ ਰਹੇ ਹੋ ਸਾਧ ਸੰਗਤ ਜੀ। ਉਹ ਦੇਖੋ, ਛੋਟੇ ਛੋਟੇ ਗੁੰਬਦ ਨੇ ਜਿਹੜੇ ਉਹ ਬਣੇ ਹੋਏ ਨੇ। ਇਹ ਇਹ ਦੱਸ ਰਿਹਾ ਵੀ ਕੰਮ ਹੈ ਜਿਹੜਾ ਇੱਥੇ ਦਾ ਚੱਲ ਰਿਹਾ ਹਾਲੇ। ਤੇ ਦੇਖਦੇ ਹਾਂ, ਗੁਰੂ ਘਰ ਤਾਂ ਉਹ ਸਥਾਨ ਨੇ ਜਿੱਥੇ ਕੋਈ ਕਿਸੇ ਚੀਜ਼ ਦੀ ਘਾਟ ਹੀ ਨਹੀਂ ਆਉਂਦੀ।